ਬਾਰਿਸ਼ ਆ ਗਈ ਹੈ, ਬਾਰਿਸ਼। ਬਾਰਿਸ਼ ਕਰਕੇ ਨਾ ਇਹਨੂੰ ਢਕਣਾ ਪੈਂਦਾ। ਚੱਕੋ, ਓਕੇ ਰਿਪੋਰਟ ਹੈ।
ਹਾਂਜੀ।
ਚਲੋ ਜੀ, ਲਿਆਓ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਅੱਜ ਕਾਕਾ ਮੇਰੀ ਵੀਡੀਓ ਬਣਾ ਰਿਹਾ ਸੀ ਤੇ ਕਾਕਾ ਸਵੇਰ ਦਾ ਐ ਘੁੰਮੀ ਘਾਮੀ ਜਾਂਦਾ। ਤੇ ਨਵੇਂ ਕਾਕੇ ਬਾਰੇ ਕੁਝ ਕਹਿਣਾ ਚਾਹੂੰਗੀ?
ਬਿਲਕੁਲ।
ਬੋਲੋ।
ਮੈਂ ਉਹ ਲੇਕਿਨ ਮੈਨੂੰ ਮੀਸ਼ੋ ਨਹੀਂ ਆਉਂਦੀ। ਮੈਂ ਮੰਮਾ ਨੂੰ ਕਹਿਣਾ ਮੀਸ਼ੋ ਤੋਂ ਉਹਦੇ ਕੱਪੜੇ ਲੈ ਕੇ ਆਓ।
ਮੀਸ਼ੋ ਤੋਂ?
ਮੀਸ਼ੋ ਤੋਂ।
ਅੱਛਾ, ਠੀਕ ਹੈ।
ਬਲਿੰਕਿਟ ਸੇ।
ਅੱਛਾ, ਬਲਿੰਕਿਟ ਤੋਂ। ਬਲਿੰਕਿਟ ਤੋਂ ਬਲਿੰਕਿਟ ਤੋਂ ਕੱਪੜੇ ਵੀ ਮਿਲਦੇ ਆ?
ਹੂੰ।
ਹੈਂ? ਨਹੀਂ ਯਾਰ, ਬਲਿੰਕਿਟ ਤੋਂ ਕੱਪੜੇ ਥੋੜੀ ਮਿਲਦੇ ਆ।
ਮਿਲਦੇ ਨੇ।
ਉਹ ਬਲਿੰਕਿਟ ਤੋਂ ਇਕੱਲਾ ਰਾਸ਼ਨ ਮਿਲਦਾ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ ਮੈਨੂੰ, ਤੈਨੂੰ ਜ਼ਿਆਦਾ ਪਤਾ ਹੋਏਗਾ ਸ਼ਾਇਦ।
ਹੂੰ।
ਤੇ ਇੱਧਰ ਪੌਦੇ, ਉਹ ਉੱਪਰ ਮਾਨਿਆ ਚੜੀ ਫਿਰਦੀ ਹੈ।
ਮੈਂ ਬਲਿੰਕਿਟ ਮੈਂ ਤੋਂ ਵੇਖਿਆ ਪਤਾ ਕੀ ਕੀ ਸੈੱਟ
ਤੇ ਬੱਦਲ ਚੈੱਕ ਕਰੋ ਤੁਸੀਂ ਇੱਕ ਵਾਰੀ, ਮੈਂ ਕਹਿੰਦਾ ਪਾਣੀ ਪਾਣੀ ਹੋਇਆ ਪਿਆ ਪੂਰਾ। ਹੁਣ ਆਏਗਾ, ਬੜੀ ਤੇਜ਼ ਆਏਗਾ ਨੰਨੂ, ਇਹ ਮੀਂਹ ਬੜੀ ਤੇਜ਼ ਆਏਗਾ ਮੈਨੂੰ ਲੱਗ ਰਿਹਾ।
ਤੇ ਮੈਨੂੰ।
ਮੈਂ ਤੈਨੂੰ ਕਿਹਾ ਸੀ। ਅੱਛਾ ਹਾਂ, ਬਹੁਤ ਤੇਜ਼ ਆਏਗਾ ਮੀਂਹ। ਨਹੀਂ,
ਬਾਰਿਸ਼ ਕਾ ਮੌਸਮ।
ਉਹ ਖਲਾਰਾ ਕਿਹਨੇ ਪਾਇਆ ਪਰੇ? ਬਾਰਿਸ਼ ਆ ਦੇਖੋ ਹੋ ਰਹੀ ਹੈ।
बारिश का मौसम था, मौसम बड़ा ही औसम था, भुट्टा खाने का मन था, छाता घर पे भूल गया, जोरदार फिर बारिश हुई, भीग के मुझको ठंडी लगी, कोल्ड हुआ, फीवर आया, हालत मेरी हो गई है कि आ, आ, आची आची।
<laughs> ਬਾਰਿਸ਼ ਦਾ ਮੌਸਮ। ਅੱਛੀ, ਕਿੰਨਾ ਸੋਹਣਾ ਗਾਇਆ ਕਾਕੇ ਨੇ, ਵਾਹ ਵਾਹ। ਚੱਲ
ਮੈਂ ਬਾਰਿਸ਼ ਚ ਨਹਾਉਣਾ।
ਚਲੋ ਆਇਆ, ਬਾਰਿਸ਼ ਹੋਵੇ ਯਾਰ, ਭਿੱਜ ਜਾਣਾ ਆਪਾਂ, ਭੈੜਾ ਲੱਗਦਾ ਯਾਰ। ਆਜਾ ਪਲੀਜ਼, ਜਲਦੀ ਆ, ਜਲਦੀ ਚਲਾ, ਕਾਕੇ ਨੂੰ ਦੇਖੀ, ਚਲਾ।
ਨਹੀਂ ਵਾ ਨਹੀਂ ਮੈਂ।
ਆਜਾ ਆਜਾ ਆਜਾ। ਹਮ ਇਹਨੇ ਥੋੜੀ ਮੁੜਨਾ, ਇਹਨੇ ਨਹਾ ਕੇ ਹੀ ਆਣਾ। ਹਮੇਸ਼ਾ ਮੀਂਹ ਚ ਨਹਾਉਂਦੀ ਏ ਕਿ ਨਹੀਂ? ਹਮੇਸ਼ਾ ਮੀਂਹ ਚ ਨਹਾਉਂਦੀ ਏ। ਤੇ ਇੱਧਰ ਗੋਰਾ ਸਿੰਘ ਜੀ ਬੈਠੇ ਨੇ, ਮੁੰਡਾ ਮਾਸੀ ਦਾ। ਕਿਵੇਂ ਉੱਠੀਆਂ ਨੇ ਬੀਬੀਆਂ। ਹੋਰ ਫਿਰ ਠੀਕ ਠਾਕ? ਲਾਈਟ ਜਗਾ ਦਈਏ, ਹਨੇਰਾ ਕੀਤਾ ਪਿਆ, ਚਾਨਣ ਕਰਤਾ ਆਪਾਂ।
ਇੱਕ ਮਿੰਟ, ਮੇਰੀ ਗੱਲ ਸੁਣ।
ਹਾਂ ਹਾਂ।
ਉਹ ਪਰਨਾ ਬੰਨਣ ਦੇ
ਤੇ ਇਧਰ ਮੰਮੀ, ਬੁਖਾਰ ਚੜ ਗਿਆ ਰਾਤੀ, ਸਾਰੀ ਰਾਤ ਕਾਕੇ ਨੇ ਜਗਾਇਆ ਹੈਨਾ।
ਸਿਹਤ ਨਹੀਂ ਠੀਕ ਹੋਰ ਤੰਗ ਕਾਕੇ ਨਾਲੋਂ ਜ਼ਿਆਦਾ ਤੇ ਨੰਨੂ ਤੰਗ ਕਰਦੀ।
ਆਹੋ, ਕਾਕੇ ਨਾਲ ਵੱਧ ਨੰਨੂ ਤੰਗ ਕਰਦੀ, ਸਹੀ ਗੱਲ ਹੈ। ਤੇ ਇਧਰ ਮਾਸੀ ਜੀ, ਮਾਸੀ ਸ਼ਰਮਾਈ ਜਾਂਦੇ ਕੈਮਰੇ ਤੋਂ।
ਚੌਂਕੜਾ ਮਾਰ ਚੌਂਕੜਾ ਮਾਰ ਕੇ ਰਾਜੀ ਨੀ ਮਾਸੀ।
ਕੀ ਕਹਿ ਰਹੇ ਹੋ ਮੰਮੀ?
ਮੈਂ ਕੀ ਕਹਿਣਾ, ਮੈਨੂੰ ਪਰਨਾ ਬੰਨਣ ਤੇ ਐਵੇਂ ਨਹੀਂ ਵੇਖਦਾ ਪਰਨਾ।
ਮੈਂ ਕਿਹਾ ਮਾਸੀ ਬੈਠੀ ਚੌਂਕੜਾ ਮਾਰ।
ਚੌਕੜਾ ਮਾਰ ਗਏ? ਆਹੋ,
ਮੈਂ ਕਿਹਾ ਮਾਸੀ ਬੈਠੀ ਚੌਂਕੜਾ ਮਾਰ ਕੇ।
ਉਹ ਪਾਠ ਕਰਦੀ ਹੋਣੀ ਨਾ ਮਾਸੀ, ਤਾਂ ਕਰਕੇ।
ਅਸੀਂ ਤੇ ਦਿੱਤਾ।
ਬਣਾਤੀ ਹੁਣ।
ਉਹ ਬਣ ਗਈ ਹੁਣ ਤੇ ਬਣ ਗਈ ਮੁੰਡੇ ਮਾਸੀ ਦਾ ਲੁੱਕ ਗਿਆ, ਮੂੰਹ ਲੁਕਾ ਰਿਹਾ। ਕਹਿੰਦਾ ਮੈਨੂੰ ਪਰਨਾ ਨਹੀਂ ਬੰਨਣ ਦਿੱਤਾ। ਲੈ ਦੱਸ ਫਿਰ ਕੀ ਹੋ ਗਿਆ? ਅਬ ਲੋਕ ਦਾ ਮਤਲਬ ਇਹ ਹੈ ਜਿੱਦਾਂ ਹੈ ਉਦਾਂ ਹੀ ਆ ਜਾਓ, ਛਾ ਜਾਓ, ਹੋਰ ਕੀ।
ਮੈਂ ਤਾਂ ਪਾਣੀ ਕੇ।
ਜਿੰਨਾ ਜ਼ਿਆਦਾ ਕੋਈ ਸੰਗਦਾ ਉਹਨੂੰ ਓਨਾ ਸੰਗਾਓ। ਤੇ ਇੱਧਰ ਕਾਕਾ ਸਾਡਾ ਸਵੇਰ ਦਾ ਸੁੱਤਾ ਹੋਇਆ, ਸਵੇਰ ਦਾ ਮਾੜਾ ਜਿਹਾ ਉੱਠਦਾ ਵਿੱਚ ਦੁੱਧੂ ਪੀ ਕੇ ਤੇ ਫੇਰ ਸੋ ਜਾਂਦਾ ਹੈ ਨਾ।
ਫੇਰ ਸੋ ਜਾਂਦਾ।
ਰਾਤੀ ਇਹਨੇ ਮੈਨੂੰ ਵੀ ਮੇਰੇ ਅੱਜ ਕੱਲ ਪਹਿਲੀ ਰਾਤ ਸੀਗੀ ਬਈ ਜਦੋਂ ਮੇਰੀ ਵੀ ਹਾਲਤ ਖਰਾਬ ਹੋਈ, ਨਹੀਂ ਤੇ ਉਸ ਤੋਂ ਪਹਿਲਾਂ ਮੈਂ ਬਾਹਲੀ ਕੋਈ ਟੈਨਸ਼ਨ ਨਹੀਂ ਲਈ। ਮੰਮੀ ਨੇ, ਉਹ ਕਿਰਨਾ ਆਂਟੀ ਨੇ, ਮਨਪ੍ਰੀਤ ਨੇ, ਹੈ ਨਾ, ਡੈਡੀ ਨੇ, ਸਾਰਿਆਂ ਨੇ ਮਤਲਬ ਇਹਨੂੰ ਸੰਭਾਲਿਆ ਇੰਨੇ ਦਿਨ ਜਦੋਂ ਦਾ ਆਇਆ ਤੇ ਉਦੋਂ ਦਾ ਉਹੀ ਸੰਭਾਲਦੇ ਰਹੇ ਨੇ। ਕੱਲ ਰਾਤੀ ਮੇਰੀ ਫਿਰ ਸ਼ਾਮਾਤ ਆਈ, ਮੇਰੀ ਡਿਊਟੀ ਲੱਗੀ ਕੱਲ ਰਾਤੀ।
ਫਿਰ ਨੌ ਵਜੇ ਤੱਕ ਉੱਠੇ ਆ ਸਵੇਰੇ।
ਇਹ ਸਵੇਰੇ ਉੱਠਿਆ ਨਾ ਜਾਵੇ ਕਿਉਂਕਿ ਬਾਰ-ਬਾਰ ਮਿੰਟ ਬਾਅਦ ਉੱਠਣਾ ਪੈਂਦਾ ਸੀ। ਅੱਛਾ, ਨੰਨੂ ਬੜਾ ਤੰਗ ਕਰ ਰਹੀ ਸੀ, ਹੈ ਨਾ? ਨੰਨੂ ਵੀ ਤੰਗ ਕਰ ਰਹੀ ਸੀ।
ਹੂੰ, ਨੰਨੂ ਤੋਂ ਜ਼ਿਆਦਾ ਤੰਗ ਕਰਦੀ ਹੈ।
ਆਹੋ, ਨੰਨੂ ਇਹ ਤੋਂ ਜ਼ਿਆਦਾ ਤੰਗ ਕਰਦੀ, ਉਹ ਨਿੱਕਾ ਬੱਚਾ ਬਣ ਜਾਂਦੀ ਉਹ ਵੀ।
ਹੂੰ।
ਤੇ ਮਾੜਾ ਜਿਹਾ ਹੁਣ ਉੱਠਦਾ, ਨਾਲ ਹੀ ਫੇਰ ਸੋ ਜਾਂਦਾ।
ਬਸ ਹੁਣ ਇਹੀ ਕੰਮ ਕਰਨਾ ਜੇ ਇਹਨੇ ਥੋੜੇ ਦਿਨ।
ਹਾਂ, ਸਹੀ ਗੱਲ ਹੈ।
ਹੂੰ।
ਹੁਣ ਇੱਕ ਤੇ ਏਸੀ ਯਾਨੀ ਕਿ ਚੱਲਦਾ ਤਾਂ ਪਿਆ, ਪਰ ਜੇ ਗਰਮੀ ਹੈ, ਗਰਮੀ ਹੈ, ਗਰਮੀ ਮੰਨਦਾ ਇਹ। ਆਪਾਂ ਕਹਿੰਦੇ ਬੱਚੇ ਦਾ ਟੈਂਪਰੇਚਰ ਮਤਲਬ ਬਹੁਤ ਉਹ ਹੁੰਦਾ ਨਾ ਕਿ ਉਹਨੂੰ ਗਰਮੀ ਨਹੀਂ ਲੱਗਦੀ, ਬਟ ਇਹਨੂੰ ਲੱਗਦੀ ਹੈ ਕਿਉਂਕਿ ਅਸੀਂ ਨਾ ਜਿਹੜੇ ਟਾਵਲ ਟੂਵਲ ਜੇ ਨੇ ਉਹ ਦੂਜੇ ਲਪੇਟੇ ਹੋਏ ਨੇ, ਗਰਮ ਟਾਵਲ ਵਾਟਰਪਰੂਫ, ਉਹਦੇ ਮੈਨੂੰ ਲੱਗਦਾ ਜ਼ਿਆਦਾ ਗਰਮ ਲੱਗ ਗਰਮੀ ਲੱਗਦੀ ਇਹਨੂੰ। ਨਹੀਂ ਤੇ ਉੱਤੇ ਚੁੰਨੀ ਦਿੱਤੀ ਹੋਈ ਹੈ। ਹਾਂ ਜੀ, ਤੇ ਹੁਣ ਇੱਦਾਂ ਗੱਲ ਹੈ ਵੀ ਅਸੀਂ ਨੀਂਦ ਬਹੁਤ ਜ਼ਿਆਦਾ ਆ ਗਈ ਤੇ ਸੌਂ ਗਏ, ਤੇ ਹੁਣ ਜਾ ਕੇ ਸਿੱਧਾ ਪੰਜ ਵਜੇ ਅੱਖ ਖੁੱਲੀ ਹੈ। ਤੇ ਜਦੋਂ ਮੇਰੀ ਅੱਖ ਖੁੱਲੀ ਗੋਰੇ ਭਰਾਵਾ, ਜਦੋਂ ਅੱਖ ਖੁੱਲੀ ਤੇ ਫੋਨ ਆਈ ਜਾਵੇ ਮੇਰੇ ਫੋਨ ਤੇ, ਠੀਕ ਹੈ। ਮੈਂ ਕਿਹਾ ਯਾਰ ਕੱਟੀ ਫੋਨ ਆ ਰਿਹਾ, ਨਾਲੇ ਵੀਡੀਓ ਦੇਖੀ ਜਾਵੇ ਨੰਨੂ, ਨਾਲੇ ਫੋਨ ਨਾ ਕੱਟੀ ਜਾਵੇ। ਮੈਂ ਜੋ ਵੇਖਿਆ ਉਹ ਮੈਂ ਕਿਹਾ ਯਾਰ, ਕਹਿੰਦੀ ਨਹੀਂ ਨਹੀਂ ਵੈਸੇ ਹੀ, ਕਹਿੰਦੀ ਵਿੱਚ ਉਹਦੇ ਵੀਡੀਓ ਆਈ ਹੈ। ਮੈਨੂੰ ਇੰਨਾ ਝੂਠ ਇਹਨੇ ਬੋਲਿਆ। ਉਹਦਾ ਫੋਨ ਕੱਟੀ ਜਾਵੇ, ਰੂਬਲ ਆ ਰਿਹਾ ਸੀ ਹੈਂ, ਤੇ ਉਹਦਾ ਫੋਨ ਕੱਟੀ ਜਾਵੇ।
ਕਹਿੰਦਾ
ਉਹ ਵਿਚਾਰਾ ਉੱਥੇ ਖੜਾ ਸਮਰਾਲਾ ਚੌਂਕ, ਮੈਨੂੰ ਕਹਿੰਦਾ ਮੈਂ ਇੱਥੇ ਖੜਾ ਹਾਂ, ਮੈਨੂੰ ਲੈਣ ਆਇਆ ਤੇ ਫੋਨ ਕੱਟੀ ਜਾਵੇ। ਹੁਣ ਮੈਂ ਮੰਨੀ ਨੂੰ ਕਿਹਾ, ਮੈਂ ਕਿਹਾ ਉਹਨੂੰ ਲੈ ਕੇ ਆ। ਮੰਨੀ ਹੁਣ ਮੇਰੇ ਖਿਆਲ ਨਾਲ ਮਿਲ ਗਿਆ ਹੋਇਆ ਉਹਨੂੰ ਤੇ ਹੁਣ ਉਹ ਆ ਰਿਹਾ। ਇੱਦਾਂ ਦੀ ਹੈ ਇਹ ਕੁੜੀ ਮੇਰੀ ਨਾ ਬਹੁਤ ਜ਼ਿਆਦਾ। ਇਹਨੂੰ ਨਾ ਸੋਮਵਾਰ ਤੋਂ ਸਕੂਲ ਭੇਜੀਏ, ਹੈ ਨਾ।
ਹੂੰ।
ਸਕੂਲ ਵੀ ਲੱਗ ਗਏ ਨੇ।
ਹੋਰ ਕੀ ਯਾਰ, ਬਹੁਤ ਛੁੱਟੀਆਂ ਹੋ ਗਈਆਂ, ਛੁੱਟੀਆਂ ਜਦ ਦੀਆਂ ਹੋਈਆਂ ਮੁੜ ਕੇ ਗਈ ਹੀ ਨਹੀਂ।
ਹਾਂ, ਕਿੱਥੇ ਗਈ?
ਬੱਚਿਆਂ ਦੇ ਸਕੂਲ ਲੱਗ ਗਏ ਸਾਰਿਆਂ ਦੇ, ਦੋ ਦੋ ਤਰੀਕ ਦੇ ਮੇਰੇ ਖਿਆਲ ਨਾਲ ਲੱਗ ਗਏ ਆ ਸਾਰੇ, ਅੱਜ ਪੰਜ ਤਰੀਕ ਹੋ ਗਈ ਹੈ।
ਲੱਗ ਗਏ ਨੇ।
ਹਾਂ, ਤੇ ਇਹਨੂੰ ਹੁਣ ਤਿੰਨ ਚਾਰ ਦਿਨ ਐਕਸਟਰਾ ਹੋ ਗਏ ਨੇ, ਸਕੂਲ ਨਹੀਂ ਗਈ, ਉਹਨਾਂ ਨੂੰ ਭੇਜਦੇ ਆ ਸਕੂਲ, ਕੋਈ ਗੱਲ ਨਹੀਂ।
ਤੇ ਕਾਕਾ ਸਾਡਾ ਉਦੋਂ ਦਾ ਸੁੱਤਾ ਹੀ ਪਿਆ, ਸਾਰਾ ਦਿਨ ਹੋ ਗਿਆ ਇਹਨੂੰ ਏਦਾਂ ਹੀ। ਚਲੋ ਇਹਦੇ ਹੁਣ ਇਹੀ ਇੱਦਾਂ ਦਾ ਸਿਸਟਮ ਹੀ ਇੱਦਾਂ ਦਾ, ਇਹਨੇ ਹੁਣ ਸੋਣਾ ਹੀ ਹੈ ਜ਼ਿਆਦਾ, ਹੈ ਨਾ, ਸਵਾ ਮਹੀਨੇ ਤੱਕ ਖਾਸ ਕਰਕੇ। ਫਿਰ ਹੌਲੀ ਹੌਲੀ ਜਿੱਦਾਂ ਜਿੱਦਾਂ ਵੱਡਾ ਹੋਏਗਾ ਫਿਰ ਹੋਰ ਜ਼ਿਆਦਾ ਫਿਰ ਹੋਰ ਜ਼ਿਆਦਾ ਲਹੂ ਪੀਣਾ ਸ਼ੁਰੂ ਹੋ ਜਾਣਾ ਰਾਤ ਨੂੰ। ਨਹੀਂ ਮਨਪ੍ਰੀਤ,
ਫਿਰ ਹੌਲੀ ਹੌਲੀ।
ਹੂੰ।
ਹੈ ਨਾ? ਹੁਣ ਤੇ ਚੱਲ ਇੱਕ ਜਗ੍ਹਾ ਤੇ ਪਿਆ ਰਹਿੰਦਾ।
ਹੋਰ ਬਸ ਹੁਣ ਸੋ ਲੋ ਜਿਹੜਾ ਸੋਣਾ।
ਹੋਰ
ਹੁਣ ਚੱਲ ਇਹ ਵੀ ਚੁੱਪ ਨਾ ਪਿਆ, ਨਹੀਂ ਤੇ ਫਿਰ ਰੋਈ ਜਾਣਾ ਇਹਨੇ ਬਾਅਦ ਚੋਂ, ਕਦੀ ਰੋਣ ਲੱਗ ਜੇ ਕਰੇਗਾ ਕਦੀ।
ਹਾਂ ਵੇ ਇਹਨੇ ਇਹਨੂੰ ਪਤਾ ਲੱਗਣ ਲੱਗ ਜਾਣਾ ਨਾ ਫਿਰ ਸਵਾ ਮਹੀਨੇ ਬਾਅਦ, ਹਾਲੇ ਇਹਨੂੰ ਪਤਾ ਨਹੀਂ ਲੱਗਦਾ ਹੈਗਾ।
ਹੂੰ।
ਚਲੋ ਪਹਿਲਾਂ ਵੀ ਨੰਨੂ ਵਾਰੀ ਵੀ ਆਪਾਂ ਇਹ ਜਰਨੀ ਜਿਹੜੀ ਹੈ ਉਹ ਕੰਪਲੀਟ ਕੀਤੀ ਹੈ, ਹੁਣ ਫੇਰ ਕਰਨੀ ਹੈ, ਸਟਾਰਟ ਕਰਨੀ ਹੈ, ਸਟਾਰਟ ਕਰ ਲਈ ਹੋਈ ਹੈ, ਸੌਰੀ, ਕੰਪਲੀਟ ਕਰਨੀ ਹੈ। ਤੇ ਇਹਦਾ ਨਾਮ ਜਿਹੜਾ ਉਹ ਆਪਾਂ ਰੱਖ ਦਿੱਤਾ ਹੋਇਆ ਇਹਦਾ ਨਾਮ। ਪਹਿਲਾਂ ਮੈਂ ਬਹੁਤ ਸਰਚ ਸੁਰਚ ਕੀਤਾ ਤੇ ਇਹਦਾ ਨਾਮ ਕੀ ਰੱਖੀਏ ਕੀ ਰੱਖੀਏ ਨਾ। ਹਿੰਮਤ ਸਿੰਘ ਤੇ ਤੁਹਾਨੂੰ ਪਤਾ ਵੀ ਘੁੰਡੀ ਅੜੀ ਰਹੀ। ਫਿਰ ਇਹਦਾ ਫਾਈਨਲੀ ਸੋਚਿਆ ਵੀ ਇਹਦਾ ਨਾਮ ਆਪਾਂ ਰੱਖੀਏ ਥੋੜ੍ਹਾ ਜਿਹਾ ਰਾਜਿਆਂ ਵਾਲਾ ਨਾਮ ਹੈ ਨਾ, ਜਿਹੜਾ ਨਾਮ ਮੰਮੀ ਹਾਕਮ ਸਿੰਘ ਕਹਿੰਦੀ ਸੀ ਨਾ, ਉਹ ਉਹਦਾ ਅਲਟਰਨੇਟ ਨਾਂ ਰੱਖਿਆ। ਉਹਦੇ ਨਾਲ ਮਤਲਬ ਜਿਹੜਾ ਉਹਦਾ ਮਤਲਬ ਸੀ ਉਹੀ ਇਸ ਨਾਮ ਦਾ ਮਤਲਬ ਹੈ, ਅਧਿਰਾਜ ਸਿੰਘ। ਇਹਦਾ ਨਾਂ ਰੱਖਿਆ Adhiraj Singh, A D H I R A J, Adhiraj Singh.
Punjabi ਚ ਵੀ ਦੱਸ।
ਇਹਦਾ ਮਤਲਬ ਹੁੰਦਾ ਹੈ ਸੁਪਰੀਮ ਕੋਰਟ, ਅਧਿਰਾਜ ਸਿੰਘ। Punjabi 'ਚ ਅਧਿਰਾਜ ਸਿੰਘ, ਹਿੰਦੀ 'ਚ ਅਧਿਰਾਜ ਸਿੰਘ ਹੈ ਨਾ, ਤੇ Punjabi 'ਚ ਅਧਿਰਾਜ ਸਿੰਘ ਹੈ, ਅਧਿਰਾਜ ਸਿੰਘ, ਅਧਿਰਾਜ ਸਿੰਘ। Punjabi 'ਚ ਵੀ ਉਹੀ ਉਹ, ਬਸ ਧੱਦੇ ਦਾ ਹੀ ਫਰਕ ਹੈ,
ਨਹੀਂ ਨਹੀਂ, ਫੇਰ ਉਹ ਬੜਾ ਫਰਕ ਪੈਂਦਾ ਯਾਰ, ਬੰਦਾ ਉਲਝਦਾ ਹੈ, ਉਲਝ ਜਾਂਦਾ ਬੰਦਾ।
ਬੜਾ ਫਰਕ ਪੈਂਦਾ। ਹਾਂ, ਅਧਿਰਾਜ ਸਿੰਘ, ਹਾਂ, ਤੇ ਅਧਿਰਾਜ ਸਿੰਘ, ਧੱਦਾ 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 ਆਉਂਦਾ, ਧੱਦਾ ਆਉਂਦਾ, ਹਾਂ, ਅਧਿਰਾਜ ਸਿੰਘ ਹੈ।
ਜਿਵੇਂ ਹੁਣ ਆੜਾ ਧੱਦਾ ਏ ਨਾ।
ਹਾਂ ਨਾ, ਅਧਿਰਾਜ ਨਹੀਂ ਹੈਗਾ, ਅਧਿਰਾਜ ਨਹੀਂ ਹੈਗਾ, ਅਧਿਰਾਜ ਹੈ, ਤਿਰਾਜ, ਤਿਰਾਜ ਹੈ, ਧੱਦਾ ਤਿਰਾਜ,
ਅੱਧੀ ਰਾਜ ਅੱਧੀ। ਜਿਵੇਂ ਆਪਾਂ ਕਹਿੰਦੇ ਨੇ ਜਿਵੇਂ ਆਪਾਂ ਕਹਿੰਦੇ ਨੇ ਅਧੀਆ।
ਹਾਂ ਤਿਰਾਜ ਨਹੀਂ, ਅਧੀਆ ਨਹੀਂ, ਤਿਰਾਜ ਹੈ, ਤਿਰਾਜ, ਅਧਿਰਾਜ, ਅਧਿਰਾਜ ਸਿੰਘ।
ਅੱਧੀ ਅੱਧੀ ਰਾਜ।
ਯਾਰ ਉਹ ਨਹੀਂ, ਜਿੱਦਾਂ ਹੁਣ ਆਪਾਂ ਕਹਿ ਲਈਏ ਯੁਗਰਾਜ ਸਿੰਘ, ਇਹਦਾ ਨਾਂ ਹੈ ਅਧਿਰਾਜ ਸਿੰਘ। ਧੱਦਾ ਯਾਨੀ ਕਿ ਬੋਲਣਾ ਥੋੜ੍ਹਾ ਜਿਹਾ, ਜਿਹੜਾ ਪ੍ਰੋਪਰ Punjabi ਬੋਲਦਾ ਬੰਦਾ ਉਹੀ ਬੋਲ ਪਾਏਗਾ ਇਹਦਾ ਨਾਮ, ਨਹੀਂ ਤਾਂ ਉਹ ਅਗਲਾ ਫਿਰ ਇੱਦਾਂ ਹੀ ਕਹੇਗਾ, ਹਿੰਦੀ ਵਾਲਾ ਅਧਿਰਾਜ ਸਿੰਘ ਹੀ ਕਹੇਗਾ, ਅਧਿਰਾਜ ਸਿੰਘ।
ਆੜਾ ਧੱਦੇ ਸਿਹਾਰੀ। ਹੂੰ।
ਸਹੀ ਹੈ।
ਹੂੰ।
ਇਹਦਾ ਮਤਲਬ ਹੁੰਦਾ ਸੁਪਰੀਮ ਕਿੰਗ, ਸਭ ਤੋਂ ਵੱਡਾ ਰਾਜਾ, ਸਭ ਤੋਂ ਵੱਡਾ ਸ਼ਾਸਕ।
ਰਾਜਾ।
ਹਾਂ, ਇਹਦਾ ਮੀਨਿੰਗ ਉਹ ਅਸੀਂ ਵੈਸੇ ਮੈਂ ਸਰਚ ਕੀਤਾ, ਏ ਆਈ ਤੋਂ ਵੀ ਕਾਫੀ ਜ਼ਿਆਦਾ ਹੈਲਪ ਲਈ ਇਸ ਨਾਮ ਵਾਸਤੇ, ਤੇ ਫਿਰ ਆਪਾਂ ਇਹ ਨਾਮ ਰੱਖਿਆ ਅਧਿਰਾਜ ਸਿੰਘ, ਅਧਿਰਾਜ ਸਿੰਘ।
ਬਈ ਜਿਹੜੇ ਆਪਣੇ, ਮੈਂ ਦੇਖਦਾ ਪਿਆ ਸੀ ਇੱਕ ਦਿਨ, ਰਾਜਪੂਤ ਆਪਣੇ ਯਾਰ ਬੜਾ ਵੱਡਾ ਨਾਮ ਸੀ ਰਾਜਪੂਤਾਂ ਦਾ।
ਹੂੰ ਬਹੁਤ ਬਹੁਤ ਵੱਡੇ ਨਾਮ ਨੇ, ਹਾਂ, ਰਾਜਪੂਤਾਂ ਦੇ ਤਾਂ ਬਹੁਤ ਵੱਡੇ ਨਾਮ ਨੇ, ਸਹੀ ਗੱਲ ਹੈ।
ਹਾਂ, ਬਹੁਤ ਵੱਡਾ ਨਾਮ ਸੀ ਰਾਜਪੂਤਾਂ ਦਾ। ਮੈਂ ਵੀ ਇੱਕ ਦਿਨ ਵੇਖਦਾ ਪਿਆ ਸੀ ਇਹਦੇ ਵਿੱਚ YouTube ਤੇ।
ਹੂੰ ਹਾਂ, ਇਹ ਫਿਰ Rajputana name ਹੈ ਨਾ, Rajputana name ਹੈ ਇਹ।
ਹਾਂ।
ਚੱਲ ਲੈ ਆ।
छोटू डॉन भी खाएगा समोसा।
ਛੋਟੂ ਡੋਨ ਨੇ
प्लेट लेके आओ मैं नहीं।
ਇਹ ਦੇਖਿਓ।
ਚੱਲਿਆ ਤੂੰ ਆਪਣਾ ਸਮੋਸਾ ਹੀ। ਇੱਥੇ ਛੋਲੇ ਨਹੀਂ ਮਿਲਦੇ ਰੂਬਲ, ਆਪਣੇ ਸਨੌਰ ਤੇ ਸਮੋਸੇ ਤੇ ਛੋਲੇ।
ਛੋਲੇ ਮਿਲਦੇ ਉਹ ਉੱਥੇ ਸਾਲੇ, ਪਰ ਬੜੇ ਬੇਕਾਰ ਮਿਲਦੇ, ਸਮੋ ਸਨੌਰ ਮਿਲਦੇ ਛੋਲੇ ਸਮੋਸੇ ਤਾਂ ਵਧੀਆ ਵਾਲੇ। ਇੱਥੇ ਤਾਂ ਨੋਰਮਲ ਹੀ ਚੱਲਦਾ ਕੰਮ।
ਚਾ ਪਾਣੀ ਲੈ ਕੇ ਆ ਚਾਚੂ ਦਾ ਤੇ ਗਲਾਸ।
ਜਾ ਪਾਣੀ ਲਿਆ ਜਾ।
ਅਲਾ ਹੀ ਸ਼ਰਦਾ।
ਹਾਂਜੀ, ਤੇ ਹੁਣ ਕਾਕੇ ਨੂੰ ਪਿਆ ਰਹੇ ਨੇ ਦੁੱਧ ਤੇ ਸਾਡੀ ਬਹਿਸ ਚੱਲ ਰਹੀ ਹੈ। ਇਹ ਕਹਿੰਦੀ ਵੀ ਮੁੰਡਾ ਬਦਾਮੀ ਰੰਗ ਦਾ ਵਧੀਆ ਲੱਗਦਾ, ਨਹੀਂ ਤਾਂ ਕੁੜੀਆਂ ਕੁੜੀਆਂ ਕਹਿੰਦੇ ਗੋਰਿਆਂ ਮੁੰਡਿਆਂ ਨੂੰ। ਮਨਪ੍ਰੀਤ ਦਾ ਕਹਿਣਾ ਇਹ ਹੈ।
ਕਹਿੰਦੇ ਕਾਲਾ ਕਾਲਾ ਰੰਗ ਹੋ ਗਿਆ ਕਾਕੇ ਦਾ, ਮੈਂ ਕਿਹਾ ਸਹੀ ਹੈ।
ਉਹ ਯਾਰ ਕਾਲਾ ਹੋਈ ਜਾਂਦਾ ਰੰਗ, ਪਤਾ ਨਹੀਂ ਕਿਉਂ। ਮਤਲਬ ਸਾਰਿਆਂ ਦਾ ਤਾਂ ਗੋਰਾ, ਨੰਨੂ ਦਾ ਗੋਰਾ।
ਨਹੀਂ ਨਹੀਂ, ਉਹ ਵਟਾਂਦਾ ਬੱਚਾ, ਕਈ ਰੰਗ ਵਟਾਂਦਾ।
ਨੰਨੂ ਪਹਿਲਾਂ ਇੱਕ ਵਾਰੀ ਕਾਲੀ ਹੋ ਗਈ ਸੀ ਨਾ ਬਿਲਕੁਲ, ਹਨਾ, ਉਹ ਡਰ ਗਏ ਸੀਗੇ, ਡਰ ਗਏ ਸੀ ਕਿ ਇੰਨੀ ਕਾਲੀ ਕਿੱਦਾਂ ਹੋ ਗਈ।
ਹਾਂ, ਵਾਲ ਵੀ ਉਤਰ ਗਏ ਸੀ ਸਾਰੇ।
ਬਾਅਦ 'ਚ ਇੱਕੋ ਦਮ ਰੰਗ ਉਹਦਾ ਸਾਫ਼ ਹੋਣਾ ਸ਼ੁਰੂ ਹੋ ਗਿਆ।
ਹੂੰ।
ਤਾਂ ਕਰਕੇ ਉਮੀਦ ਆ ਵੀ ਇਹਦਾ ਵੀ ਰੰਗ ਸਾਫ਼ ਹੋ ਜਾਏਗਾ ਕਾਕੇ ਦਾ,
ਸਨੀ, ਹੁਣ ਅਸੀਂ ਕੀ ਬਣਾਈਏ ਫਿਰ? ਤੁਸੀਂ ਬਾਹਰ ਹੀ ਲੱਗੇ
ਹੈਨਾ ਕਿ ਨਹੀਂ?
ਪਰ ਕੋਈ ਗੱਲ ਨੀ ਯਾਰ।
ਹਾਂ ਬਸ ਤੇ ਉਹੀ ਹੈ ਨਾ ਹੁਣ।
ਤੇ ਅਸੀਂ ਫਿਰ ਕੀ ਕੁਛ ਹੋਰ ਬਣਾ ਲਾਂਗੇ। ਰੋਟੀ ਸੋਨੇ
ਇੱਥੇ ਰੱਖਿਆ ਕਰੋ ਕਿ
ਓਹੋ, ਮੈਨੂੰ ਆਦਤ ਹੈ ਐਦਾਂ
ਤੋਂ ਸੋ ਵੀ ਗਿਆ।
ਸੋ ਗਿਆ।
ਰੱਖਣ ਦੀ ਨਾ ਫੋਨ ਏਦਾਂ
ਮੈਂ
ਘੁੱਟ ਕੁ ਪੀ ਆਵਾ ਹੀ ਆਇਆ ਹੀ ਵਿਸ਼ਾਲ
ਯਾਰ, ਬਾਂਹ ਥੱਕ ਜਾਂਦੀ, ਤਾਂ ਕਰਕੇ ਮੈਂ ਥੱਲੇ ਰੱਖਦਾ।
ਫਿਰ ਸਟਿੱਕ ਯੂਜ਼ ਕਰੋ। ਕਾਹਦੇ ਵਲੋਗਰਾਂ ਦੀ ਬਾਂਹ ਥੱਕ ਜਾਵੇ, ਆਪਣੀ ਬਾਂਹ ਦੀ ਪ੍ਰੈਕਟਿਸ ਕਰੋ।
ਉਹ ਕਹਿੰਦਾ ਮੈਨੂੰ ਦੇ ਦੇ ਫੁੱਲਾਂ ਫੁੱਲਾਂ ਵਾਲੀ ਚਾਦਰ। ਸਵਾ ਵੀ ਫੁੱਲਾਂ ਵਾਲੀ।
ਅੱਛਾ ਜੀ, ਅੱਛਾ ਜੀ, ਹੁਣ ਤੁਸੀਂ
ਕੌਣ ਕਹਿੰਦੇ ਦੇ ਮਾਸੀ? ਕਹਿੰਦੇ ਧਿਆਨ ਦੇ।
ਏ ਏ ਸਨੀ, ਇੱਧਰ ਵੇਖ।
ਦੱਸੋਗੇ? ਨਹੀਂ, ਹੁਣ ਮੈਨੂੰ ਤੂੰ ਦੱਸੇਂਗੀ ਕੌਣ ਹੁੰਦੇ ਆ ਵਲੋਗਰ, ਹੁਣ ਸਾਨੂੰ ਤੂੰ ਦੱਸੇਂਗੀ ਕੌਣ
ਹਾਂਜੀ। ਵਲੋਗਰ।
ਇਹ ਮੰਨਾ ਭੱਜ ਵੀ ਗਿਆ।
ਹੁੰਦੇ ਆ ਵਲੋਗਰ।
ਉਹ ਕਹਿੰਦਾ ਉਹ ਹੈ ਨੀ, ਉਹ ਗਏ ਲੈਣ ਵਾਸਤੇ
ਉਹ ਦੇਖੋ ਭਿੰਡੀ
ਕੋਈ ਨਹੀਂ ਪੀਂਦਾ ਪਿਆ।
ਆਪਣੀ ਜਨਾਨੀ ਨੂੰ ਉੱਥੇ ਦਫ਼ਤਰ, ਤਾਂ ਕਰਕੇ।
ਦੁੱਧੂ ਨਹੀਂ ਪੀ ਰਿਹਾ ਬਾਬਾ, ਪੀ ਲਿਆ ਜਿੰਨਾ ਪੀਣਾ ਸੀ, ਉਹਦੀ ਭੁੱਖ ਉਤਰ ਗਈ ਆ ਹੁਣ।
ਬਾਹਰ ਨਾ ਕੀ ਪੀਣਾ
ਓ
ਇਹ ਟਿੱਡੀਏ।
ਸਾਰਾ ਦਿਨ ਸੌ ਸੌ ਕੇ।
ਇਹ ਰੁਮਾਲ ਕਿੱਥੇ ਨੇ ਸ਼ਬਰੀਤ?
ਜਿੱਦੀ ਕਿਆ ਪਿਓਟੀ।
ਰੁਮਾਲ।
तू इतने लेपा पोती करांगे।
ਲਓ ਜੀ, ਰੂਬਲ ਲੈ ਕੇ ਆਇਆ ਨੰਨੂ ਦਾ ਚਾਚਾ।
ਸਨੀ, ਰੋਟੀ
क्यों मारे
ਇਹ ਲੈ ਕੇ ਆਇਆ ਕਿਹਦੇ ਵਾਸਤੇ ਨੰਨੂ?
काके ਲਈ।
ਕਾਕੇ ਵਾਸਤੇ। ਕਿਆ ਬਾਤ ਹੈ, ਹਿਮਾਲਿਆ ਦੀ।
ਮੇਰੇ ਲਈ ਪੂਰਾ ਡੱਬਾ
ਅੱਜ ਰਾਜ ਵਾਤੇ
ਇਹ ਧੀਰਾਜ ਵਾਸਤੇ ਲੈ ਕੇ ਆਇਆ, ਧੀਰਾਜ ਵਾਸਤੇ।
ਕਿੰਨੇ ਮਾਰਿਆ?
ਆਪਾਂ ਵੀ ਲੈ ਕੇ ਗਏ ਸੀ ਨਾ ਸਹਿਜ ਵਾਸਤੇ, ਹੈਨਾ?
ਸਹਿਜ ਵਾਸਤੇ ਲੈ ਕੇ ਗਏ ਸੀ, ਹਾਂ।
ਅਸੀਂ ਸਹਿਜ ਵਾਸਤੇ ਲੈ ਕੇ ਗਏ ਸੀ ਏਦਾਂ ਹਿਮਾਲਿਆ ਦੀ।
ਪੂਰਾ ਹੀ ਪੈਕ ਏਦਾਂ ਹੀ ਸਾਰਾ ਕੁਝ।
ਵਾਈਪਸ ਵੀ ਨੇ ਮੰਮੀ, ਤੁਸੀਂ ਕਹਿ ਰਹੇ ਮੁੱਕ ਰਹੇ ਨੇ। Diaper rash cream, powder, shampoo, oil ਹੈ ਸੱਚ।
ਨਾ ਵਾਧੂ ਪਏ ਨੇ। ਚਲਾ ਲਈ ਸੀ ਚਲਾ ਲਓ, ਗਰਮੀ ਲੱਗਦੀ।
ਇਹ ਦੂਜਾ ਚਲਾ ਲਓ, ਉਧਰ ਆ, ਉਧਰ ਬਹਿ ਜਾਓ, ਉਧਰ ਚੱਲਦਾ ਪਿਆ ਸੀ।
ਨਹੀਂ ਕਾਕਾ ਪਿਆ।
ਮਸਾਜ ਆਇਲ, ਸ਼ੈਂਪੂ
ਸ਼ੈਂਪੂ ਉਹ ਵੀ ਦਾ।
ਤੇ ਨੰਨੂ ਵਾਸਤੇ ਚੋਕਲੇਟ ਦਾ ਡੱਬਾ। ਚਲਾ ਦੇਖੀਏ।
ਚਲੋ
ਚੱਲ ਡੱਬਾ ਦੇਖੀ ਚਾਕਲੇਟ ਦਾ
ਓਏ, ਉਹ ਪਾਣੀ
ਮੈਂ ਆਲਰੇਡੀ ਵੇਖ ਚੁੱਕੀ ਹਾਂ।
ਦਿਖਾਈਏ।
ਮੈਂ ਇਸ ਲਈ ਨਹੀਂ ਸਾਰੀ ਖਾਧੀ।
ਭਾਬੀ, ਉਹਦੇ ਚ ਪਾਇਆ ਨਹੀਂ ਹੈਗਾ ਪਾਣੀ।
ਕਹਿੰਦੀ ਮੇਰੇ ਦੰਦ 'ਚ ਨਾ ਪੇਨ ਹੁੰਦਾ, ਮੈਂ ਤਾਂ ਨਹੀਂ ਖਾ ਸਕਦੀ।
ਪਾਣੀ ਪਾ ਯਾਰ,
ਆਹ ਪਕੜ
ਸਵੇਰ ਦਾ ਐਵੇਂ ਐਵੇਂ ਘਸੀਟ ਦੇਣਾ।
ਲੈ। ਹਾ ਹਾ ਹਾ, ਵਾਹ ਜੀ ਵਾਹ। ਖੋਲ ਖੋਲ ਕੇ ਦਿਖਾ।
ਇਹ ਵੀ ਇੱਕ, ਉਹ ਵੀ ਦੂਸਰਾ ਵੀ ਇਹ।
ਦੂਸਰਾ ਵੀ ਉਹ 'ਚ ਵੀ ਬੜੀ ਘੈਂਟ ਮਠਿਆਈ ਹੈ।
ਓਹੋ, ਇੱਕ ਤੇ ਇਹ ਖੁੱਲਦਾ ਨਹੀਂ ਪਿਆ।
ਆਹਾ, ਉਹ ਖੁੱਲੇਗਾ, ਇੱਥੋਂ ਖੋਲਣਾ ਬੇਟਾ।
ਉਹ ਵੀ ਦਿਖਾਣਾ।
ਵਾਹ ਜੀ ਵਾਹ,
ਉਹ ਵੀ।
ਯੋ ਯੋ ਇੱਕ ਯੋ।
ਪਾਣੀ ਆਇਆ ਨਾ ਮੂੰਹ 'ਚ ਸਾਰਿਆਂ ਦੇ ਬਾਬੂ। ਉਹ ਤੇਰੀ, ਉਹ ਖਾ ਤੇ ਉਹ ਸਾਰੇ ਹੀ ਖਾ ਗਏ।
ਨਹੀਂ, ਉਹ ਕੋਲੀ ਵਾਲੇ ਪਏ, ਕੋਲੀ ਵਾਲੇ ਇਹ ਪਏ ਨੇ।
ਕਿੱਥੇ ਰੱਖੇ ਨੇ ਉਹ? ਖੋਲ ਕੇ ਕੱਢ ਕੇ ਕੋਲੀ 'ਚ ਰੱਖੇ ਸੀਗੇ। ਅੱਛਾ, ਉੱਪਰ ਪਏ ਨੇ, ਠੀਕ ਹੈ। ਅੱਛਾ, ਆਹ ਪਏ ਨੇ। ਓਏ ਚੱਕ ਤੇ ਫੱਟੇ ਨੰਨੂ, ਖਾ
ਅੰਦਰ ਦਿੱਤੇ ਹੀ ਉੱਧਰ।
ਯਾਰ ਰੱਖੋ, ਬੜਾ ਭਾਰੀ ਹੈ, ਜਲਦੀ ਫੜੋ।
ਗਏ। ਲੈ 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 ਲੈ, ਖੋਲ ਫਰਿੱਜ, ਖੋਲ ਫਰਿੱਜ ਖੋਲ।
ਫੜੋ, ਐਨੀਆਂ ਚੋਕਲੇਟਾਂ ਫੜੀਆਂ ਨੇ। ਹੋਇਆ ਸਾਈਡ ਹੋ,
ਹੂੰ, ਚਾਰ ਚੱਲ ਕਰ ਦਵਾਂ।
ਸਵੇਰੇ ਖਾਵਾਂਗੇ।
ਹਾਂ, ਸਵੇਰੇ ਸਕੂਲ ਲੈ ਕੇ ਜਾਈ ਪਰਸੋਂ, ਠੀਕ ਹੈ? ਹਾਂ, ਸਕੂਲ ਜਾਣਾ ਪਰਸੋਂ।
ਨਹੀਂ, ਮੈਂ ਆਪਣੇ ਦੋਸਤਾਂ ਨੂੰ ਦੇਣਾ।
ਹੁਣ ਇਹਦਾ ਸਕੂਲ ਲੱਗਣ ਵਾਲਾ ਹੈ, ਬਸ ਹੁਣ ਇਹਨੂੰ ਸਕੂਲ ਭੇਜਣਾ।
ਐਨੇ ਚਿਚੜੇ ਨੇ ਨਾ ਮੇਰੇ ਦੋਸਤ,
ਇਹਨੇ ਨਾ ਸਕੂਲ ਇਹਨੂੰ ਭੇਜੀਏ ਹੁਣ ਮੰਮੀ ਆਪਾਂ।
ਬਹੁਤ ਹੀ ਬਹੁਤ ਹੀ ਜ਼ਿਆਦਾ
ਮੰਡੇ ਸਕੂਲ ਜਾਏਗੀ।
ਆਹੋ, ਹਨਾ, ਤਿਆਰ ਕਰ ਦਿਓ ਬਸ, ਇਹਨੂੰ ਸਕੂਲ ਭੇਜਣਾ ਆਪਾਂ।
ਚਿਚੜੇ ਹੋਏ ਨੇ ਮੇਰੇ ਦੋਸਤ।
ਮੰਡੇ ਜਾਏਗੀ ਸਕੂਲੇ ਮੰਡੇ।
ਯਾਰ ਮੈਨੂੰ ਪਤਾ ਹੁੰਦਾ ਸ਼ੈਂਪੂ ਆਪਾਂ ਲੈ ਕੇ ਨਾ ਆਉਂਦੇ, ਅੱਜ ਲੈ ਕੇ ਆਏ ਸ਼ੈਂਪੂ। ਆ ਦੇਖੋ।
ਚਲੋ ਕੋਈ ਗੱਲ ਨਹੀਂ, ਫਿਰ ਅੱਗੋਂ ਵਰਤਣਾ ਹੀ ਹੈ।
ਹਾਂ, ਉਹ ਵਰਤਣਾ ਤਾਂ ਹੈ ਹੀ ਹੈ।
ਹੂੰ, ਗਰਮੀ ਹੈ ਹੁਣ ਤੇ ਰੋਜ਼ ਰੋਜ਼ ਕਰਨਾ ਕਰਨਾ।
ਹੋਰ ਇਹਨੂੰ ਐਵੇਂ ਰਹਿਣ ਦੋ ਨਾ ਜਿਹੜੀ ਚੀਜ਼ਾਂ ਪਈਆਂ ਨੇ।
ਆਹ ਦੇਖੋ, ਇਹ ਮੈਂ ਅੱਜ ਸਪੈਸ਼ਲ ਲੈ ਕੇ ਆਇਆ ਸੀ, ਬਾਕੀ ਚੀਜ਼ਾਂ ਤਾਂ ਹੈਗੀਆਂ, ਇਹ ਰਹਿੰਦਾ ਸੀ, ਸ਼ੈਂਪੂ ਨਹੀਂ ਸੀ ਹੈਗਾ।
ਨੰਨੂ ਵਾਰੀ ਆਪਾਂ ਕਿੱਟ ਲੈ ਕੇ ਆਏ ਸੀ ਹਨਾ, ਜੌਨਸਨ ਬੇਬੀ ਦੀ।
ਤੇ ਹਾਂ, ਨੰਨੂ ਦੀ ਵਾਰੀ ਕਿੱਟ ਲੈ ਕੇ ਆਏ, ਜੌਨਸਨਸ ਬੇਬੀ ਦੀ ਲਿਆਂਦੀ ਸੀ ਉਦੋਂ। ਹਿਮਾਲਿਆ ਦੀ ਪਰ ਜ਼ਿਆਦਾ ਵਧੀਆ ਮੇਰੇ ਹਿਸਾਬ ਨਾਲ, ਨਹੀਂ?
ਪਾਪਾ, ਤੁਹਾਨੂੰ ਲੱਗਦਾ ਹੈ ਚਾਹੀ ਸਮਾਨ ਹੈ ਸਾਰਾ?
ਹਾਂ, ਇਹੀ ਹੋਰ ਕੀ, ਇਹੀ ਹੁੰਦਾ। ਖੋਲ ਕੇ ਦੇਖ ਲੈਨੇ, ਖੋਲ ਕੇ ਦੇਖ ਲਈਏ।
ਪਾਊਡਰ ਵੀ ਉਹ ਵੇਖੋ, ਪਾਊਡਰ ਵੀ
ਹਾਂ।
ਨਾ। ਹੁਣ ਕੀ ਖੋਲਣੀ, ਨਾ ਰਹਿਣ ਦੋ,
ਰਹਿਣ ਦੇ, ਖੋਲਣਾ।
ਅਰੇ ਯਾਰ, ਮੈਂ ਖੋਲ ਕੇ ਦੇਖਦਾ।
ਪੈਕ ਹੀ ਰਹਿਣ ਦੋ। ਮੈਂ ਕਹੀ ਜਾਂਦੀ ਆ ਪੈਕ ਰਹਿਣ ਦੋ, ਕੁਛ ਵੀ ਨਹੀਂ ਬਚਣਾ ਫਿਰ ਇਹ 'ਚੋਂ।
ਚੱਲ ਪੈਕ ਹੀ ਰਹਿਣ ਦੋ, ਪੈਕ ਹੀ ਰਹਿਣ ਦੋ। ਹਾਂ
ਇਹ ਫੜਾਇਓ।
ਹਾਂਜੀ, ਤੇ ਹੁਣ ਸਵੇਰ ਦਾ ਸਮਾਂ ਤੇ ਕਾਕੇ ਨੂੰ ਨਾ ਧੁੱਪ ਲਗਵਾਉਣ ਆਏ ਸੀ, ਪਰ ਧੁੱਪ ਆਂਦੀ ਹੋਈ ਨਹੀਂ ਪਈ। ਆਏਗੀ ਡੈਡੀ, ਥੋੜਾ ਇੰਤਜ਼ਾਰ ਕਰਨਾ ਪੈਣਾ।
ਹੂੰ।
ਹੂੰ,
ਮੁਸ਼ਕਲ ਆ ਪੁੱਤ।
ਆਏਗੀ ਆਏਗੀ, ਬਸ ਆਉਣ ਵਾਲੀ ਹੈ, ਥੋੜਾ ਇੰਤਜ਼ਾਰ ਕਰਨਾ ਪੈਣਾ। ਮੱਖੀਆਂ ਹੀ ਉਡਾਓ ਬਸ। ਹੂੰ, ਬਹੁਤ ਦਿਨ ਹੋ ਗਏ ਨਾ ਚੱਜ ਨਾਲ ਧੁੱਪ ਲੱਗੀ ਨਹੀਂ।
ਹੂੰ
ਕੱਲ ਲੱਗੀ ਸੀ ਪਰ ਦੁਪਹਿਰੀ ਲੱਗੀ, ਦੁਪਹਿਰੀ ਚੜੀ ਸੀ ਧੁੱਪ, ਉਹਦਾ ਕੋਈ ਫਾਇਦਾ ਨਹੀਂ। ਸਵੇਰ ਦੀ ਧੁੱਪ ਲਵਾਉਣੀ ਹੁੰਦੀ ਇਹਨੂੰ ਤੇ ਜਾਂ ਸ਼ਾਮ ਦੀ, ਹੈ ਨਾ।
ਹੂੰ ਹੂੰ।
ਅੱਖਾਂ ਇਹਦੀਆਂ ਨਾ ਥੋੜ੍ਹੀਆਂ ਜਿਹੀਆਂ ਯੈਲੋ ਯੈਲੋ ਜਿਹੀਆਂ ਲੱਗਦੀਆਂ, ਤਾਂ ਕਰਕੇ ਨਾ ਧੁੱਪ ਲਗਵਾਉਣੀ ਬਹੁਤ ਜ਼ਰੂਰੀ ਹੈ। ਹੌਲੀ ਹੌਲੀ ਸੈੱਟ ਹੋ ਜਾਣੀ ਹੈ।
ਜਾਗ ਰਿਹਾ, ਦੇਖ ਰਿਹਾ।
ਹੂੰ, ਮਸਤ ਆਪਣੇ ਸੁਪਨੇ 'ਚ ਹੱਸ ਰਿਹਾ।
ਅੱਛਾ, ਹੱਸਦਾ ਨਾ ਸੁਪਨੇ ਦੇ ਵਿੱਚ।
ਹੂੰ, ਸੁਪਨੇ 'ਚ ਹੱਸ।
ਆ ਹੀ ਨਹੀਂ ਰਿਹਾ ਯਾਰ ਸੂਰਜ, ਫੇਰ ਛੁਪ ਗਿਆ ਬੱਦਲਾਂ ਥੱਲੇ ਓਲੇ। ਆਹ ਦੇਖੋ, ਫੇਰ ਛੁਪ ਰਿਹਾ ਬੱਦਲ, ਦੇਖ ਲਓ।